ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਦਾ ਬੜਾ ਸੋਹਣਾ ਇਹ ਪਾਵਨ ਵਾਕ ਹੈ, ਸੱਚੋ ਉਰੈ ਸਭ ਕੋ ਊਪਰ ਸੱਚ ਆਚਾਰ। ਸੱਚ ਹਮੇਸ਼ਾ ਹੀ ਸਰਵੋਤਮ ਰਿਹਾ ਹੈ। ਸੰਸਾਰ ਦੇ ਇਸ ਨੇਕੀ ਅਤੇ ਬਦੀ ਤਥਾ ਪਰਉਪਕਾਰ ਅਤੇ ਦਰਿੰਦਗੀ ਦੇ ਲੰਮੇ ਇਤਿਹਾਸ ਦਾ ਅਧਿਆਇ ਸਰਹੰਦ ਦੀ ਧਰਤੀ ਉੱਤੇ ਲਿਖਿਆ ਗਿਆ। ਦੁਨੀਆ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦੀ ਸ਼ਹਾਦਤ ਦੀ ਮਿਸਾਲ ਕਿਤੇ ਵੀ ਨਹੀਂ ਮਿਲਦੀ। ਸਾਹਿਬਜ਼ਾਦਿਆਂ ਦੀ ਸ਼ਹੀਦੀ ਉਪਰੰਤ ਸੰਸਕਾਰ ਕਰਨ ਲਈ ਲਗਾਈ ਗਈ ਸ਼ਰਤ ਨਾਲ ਸਾਰਾ ਸ਼ਹਿਰ ਕੰਬ ਉੱਠਿਆ। ਇੰਨਾ ਹੀ ਨਹੀਂ, ਸਹਿਮ ਦੇ ਵਿੱਚ ਆ ਗਿਆ, ਪੂਰੀ ਖਾਮੋਸ਼ੀ ਸੀ। ਅਜਿਹੇ ਸਮੇਂ ਨੇਕੀ, ਸੱਚਾਈ, ਪਰਉਪਕਾਰ, ਧਰਮ ਅਤੇ ਮਨੁੱਖੀ ਕਦਰਾਂ ਕੀਮਤਾਂ ਲਈ ਮਰ ਮਿਟਣ ਵਾਲੀਆਂ ਰੂਹਾਂ ਉਜਾਗਰ ਹੋ ਜਾਂਦੀਆਂ ਨੇ ਅਤੇ ਉਹ ਆਪਣਾ ਆਪ ਹੀ ਨਹੀਂ ਸਗੋਂ ਆਪਣਾ ਘਰ-ਬਾਰ ਵੀ ਕੁਰਬਾਨ ਕਰ ਦੇਣਾ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਨੇ। ਕੌਣ ਸਨ Diwan Todar Mal Ji? ਇਤਿਹਾਸ ਵਿੱਚ ਕਿਉਂ ਯਾਦ ਕੀਤਾ ਜਾਂਦਾ ਹੈ? ਇਤਿਹਾਸ ਦੇ ਜਦੋਂ ਸੁਨਹਿਰੀ ਵਰਕਿਆਂ ਨੂੰ ਫਰੋਲਦੇ ਹਾਂ ਤਾਂ ਪਤਾ ਚੱਲਦਾ ਹੈ ਕਿ ਸਰਹੰਦ ਸ਼ਹਿਰ ਧਨੀ ਲੋਕਾਂ ਦਾ ਸ਼ਹਿਰ ਸੀ। ਇਸ ਸ਼ਹਿਰ ਨੂੰ ਫਿਰੋਜ਼ ਸ਼ਾਹ ਤੁਗਲਕ ਨੇ ਸਮਾਣੇ ਦੀ ਹਕੂਮਤ ਤੋਂ ਵੱਖ ਕਰਕੇ ਪ੍ਰਧਾਨ ਨਗਰ ਥਾਪਿਆ ਸੀ। ਵੱਖ-ਵੱਖ ਬਰਾਦਰੀ ਅਨੁਸਾਰ ਵੱਖ-ਵੱਖ ਮਹੱਲੇ ਇਸ ਸ਼ਹਿਰ ਵਿੱਚ ਬਣੇ ਹੋਏ ਸਨ। ਇਹ ਸ਼ਹਿਰ ਵਪਾਰ ਦਾ ਵੱਡਾ ਕੇਂਦਰ ਸੀ। ਇਸ ਸ਼ਹਿਰ ਦੇ ਬਹੁਤੇ ਲੋਕ ਮੁਗਲ ਫੌਜ ਵਿੱਚ ਵੱਡੇ ਅਹੁਦਿਆਂ ਦੇ ਉੱਪਰ ਲੱਗੇ ਹੋਏ ਸਨ। ਇਤਿਹਾਸਕ ਸਰੋਤਾਂ ਅਨੁਸਾਰ ਇਹ ਵੀ ਪਤਾ ਲੱਗਦਾ ਹੈ, ਆਪਣੀ ਅਮੀਰੀ ਅਤੇ ਖੁਸ਼ਹਾਲੀ ਕਾਰਨ ਸਰਹੰਦ ਵਿੱਦਿਆ ਦਾ ਕੇਂਦਰ ਬਣ ਚੁੱਕਾ ਸੀ। ਇੱਥੋਂ ਦੇ ਯੋਗ ਵਿਅਕਤੀਆਂ ਦੀ ਮੁਗਲ ਸਰਕਾਰ ਕਦਰ ਕਰਦੀ ਸੀ। ਇੰਨਾ ਹੀ ਨਹੀਂ, ਇੱਥੋਂ ਦੇ ਲੋਕਾਂ ਵਿੱਚ ਬਾਗਬਾਨੀ ਦਾ ਬੜਾ ਵੱਡਾ ਸ਼ੌਕ ਸੀ। ਬਾਗਾਂ ਦੀ ਸੁੰਦਰਤਾ ਕਾਰਨ ਜਹਾਂਗੀਰ ਵਰਗੇ ਬਾਦਸ਼ਾਹ ਇੱਥੇ ਖਿੱਚੇ ਆਉਂਦੇ ਸਨ। ਸ਼ਾਹਜਹਾਨ ਇੱਥੇ ਪੰਜ ਵਾਰ ਆਇਆ। ਸਰਹੰਦ ਦਾ ਆਮ ਖਾਸ ਬਾਗ ਉਦੋਂ ਹੀ ਸਥਾਪਿਤ ਕੀਤਾ ਗਿਆ। ਇੱਥੇ ਹੀ ਬਾਦਸ਼ਾਹ ਠਹਿਰਦੇ ਸਨ। ਸ਼ਾਹਜਹਾਨ ਨੇ ਆਪਣੀ ਦੂਜੀ ਫੇਰੀ ਦੌਰਾਨ ਸੇਠ ਟੋਡਰਮੱਲ ਨੂੰ ਸਰਹੰਦ ਦਾ ਹਾਕਮ ਬਣਾਇਆ ਅਤੇ ਦੀਵਾਨ ਤੇ ਫੌਜਦਾਰ ਦੀਆਂ ਤਿੰਨੇ ਅਹੁਦਿਆਂ ਤੇ ਭਾਵ ਪਦਵੀਆਂ ਉਸ ਨੂੰ ਦਿੱਤੀਆਂ। ਇਹ ਅਹੁਦਾ ਦੀਵਾਨ ਟੋਡਰਮੱਲ ਨੂੰ ਵੱਖ-ਵੱਖ ਪ੍ਰਬੰਧਕੀ ਖੇਤਰਾਂ ਵਿੱਚ ਭਰਪੂਰ ਤਜਰਬੇ ਦੇ ਆਧਾਰ ਤੇ ਦਿੱਤਾ ਗਿਆ ਸੀ। ਸਮਾਂ ਕੁਝ ਬੀਤਿਆ, ਜੀ ਹਾਂ, ਸਮਾਂ ਕੁਝ ਬੀਤਿਆ, ਵਜ਼ੀਰ ਖਾਨ ਨੂੰ ਸੂਬਾ ਸਰਹੰਦ ਬਣਾਇਆ ਗਿਆ। ਸੰਨ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਜਦੋਂ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦਰਿੰਦਗੀ ਦੇ ਨਾਲ ਸ਼ਹੀਦ ਕੀਤਾ ਗਿਆ ਤਾਂ ਸਰਹੰਦ ਦੇ ਦੀਵਾਨ ਟੋਡਰਮੱਲ ਦੀ ਆਤਮਾ ਝੰਜੋੜੀ ਗਈ। ਉਹਨਾਂ ਤੋਂ ਇਹ ਦੁੱਖ, ਉਹਨਾਂ ਤੋਂ ਇਹ ਸ਼ਹੀਦੀ ਬਰਦਾਸ਼ਤ ਨਾ ਹੋਈ।
ਸਾਹਿਬਜ਼ਾਦਿਆਂ ਦੀ ਅਦੁੱਤੀ Shaheedi ਤੋਂ ਬਾਅਦ ਉਹਨਾਂ ਨਿੱਕੀਆਂ ਜਿੰਦਾਂ ਤੇ ਮਾਤਾ ਗੁਜਰੀ ਪ੍ਰਤੀ ਆਪਣੀ ਹਮਦਰਦੀ ਅਤੇ ਸਤਿਕਾਰ ਭੇਟ ਕਰਨ ਦੇ ਲਈ ਖੁੱਲ੍ਹ ਕੇ ਅੱਗੇ ਆਏ। ਉਸਨੇ ਇੱਕ ਮੁਸਲਮਾਨ ਜ਼ਿਮੀਂਦਾਰ ਚੌਧਰੀ ਅਤਾ ਅਲੀ ਖਾਨ ਤੋਂ ਖੜੀਆਂ ਅਸ਼ਰਫੀਆਂ ਰੱਖ ਕੇ ਜ਼ਮੀਨ ਖਰੀਦ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਇਸ ਕਾਰਜ ਲਈ ਉਸਨੇ ਆਪਣੀ ਸਾਰੀ ਕਮਾਈ ਤੋਂ ਇਲਾਵਾ ਆਪਣੀ ਧਰਮ ਪਤਨੀ ਦੇ ਸਾਰੇ ਗਹਿਣੇ ਵੀ ਵੇਚ ਦਿੱਤੇ ਸਨ। ਬਸ ਫਿਰ ਕੀ ਸੀ, ਮੁਗਲ ਸਲਤਨਤ ਇਹ ਕਿਵੇਂ ਬਰਦਾਸ਼ਤ ਕਰ ਲੈਂਦੀ ਕਿ ਕੋਈ ਗੁਰੂ ਦੇ ਪਿਆਰ ਵਿੱਚ ਇੰਨਾ ਵੀ ਪੀਸ ਸਕਦਾ ਹੈ, ਆਪਣੀ ਜਾਇਦਾਦ ਤੱਕ ਹੀ ਆਪਣਾ ਆਪ ਵੀ ਕੁਰਬਾਨ ਕਰ ਜਾਵੇ। ਇਹ ਮੁਗਲਾਂ ਤੋਂ ਬਰਦਾਸ਼ਤ ਨਾ ਹੋਇਆ। ਅੰਤ ਮੁਗਲੀਆ ਸਲਤਨਤ ਦੇ ਚੰਗੇਜ਼ੀ ਹੁਕਮ ਅਨੁਸਾਰ ਦੀਵਾਨ ਟੋਡਰਮੱਲ ਨੂੰ ਅਤੇ ਉਸਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਸੋ ਇਹ ਸੀ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, Shaheedi ਸਫ਼ਰ ਦੇ ਵਿੱਚ ਦੀਵਾਨ ਟੋਡਰਮੱਲ ਦਾ ਉਹ ਇਤਿਹਾਸ ਜੋ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਦਰਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।